Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਰੱਖੜੀ ਸੇਲ ਮੇਲੇ ਦੇ ਉੱਤੇ ਜੀ ਦੁਪੱਟੇ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਬਹੁਤ ਹੀ ਵਧੀਆ ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਵੈਰਾਈਟੀ ਤਾਂ ਨਿੱਤ ਹੀ ਨਵੀਂ ਆਉਂਦੀ ਰਹਿੰਦੀ ਹੈ ਜੀ। ਆਹ ਦੇਖੋ ਜੀ, ਕਾਟਨ ਦਾ ਸੂਟ ਹੈ, ਬਿਲਕੁਲ ਫੈਂਸੀ ਸੂਟ ਕਾਟਨ ਦਾ ਜੀ, ਫੈਂਸੀ ਸੂਟ ਕਾਟਨ ਦਾ, ਬਿਲਕੁਲ ਫੈਂਸੀ ਸੂਟ ਕਾਟਨ ਦੇ ਉੱਤੇ ਜੀ। ਸ਼ਰਟ ਦਾ ਕੱਪੜਾ ਹੋ ਗਿਆ ਇਹ, ਆ ਸਲਵਾਰ ਦਾ ਕੱਪੜਾ ਆ ਗਿਆ ਇਹਦੇ ਨਾਲ। ਆ ਫੈਂਸੀ ਦੁਪੱਟਾ ਜੀ ਕਾਟਨ ਦਾ ਨਾਲ, ਪੂਰਾ ਵੱਡਾ ਦੁਪੱਟਾ ਹੈ ਜੀ, ਖੁੱਲਾ ਜਮਾ ਕਾਟਨ ਦੇ ਉੱਤੇ ਹੈਗਾ ਇਹ। ਦੇਖੋ ਦੁਪੱਟਾ ਕਿੱਡਾ ਸ਼ਾਨਦਾਰ ਲੱਗਿਆ, ਪੂਰਾ ਵੱਡਾ ਦੁਪੱਟਾ ਲੱਗਿਆ ਜੀ, ਪੂਰਾ ਗੋਲਡਨ ਕੰਨੀ ਦੇ ਵਾਲਾ। ਸੇਲ ਮੇਲੇ ਤੇ ਲੱਗਦਾ ਜੀ ਇਹ, Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਹੈਗਾ। ਰੰਗ ਡਿਜ਼ਾਈਨ ਬਹੁਤ ਆਇਆ ਇਹਦੇ ਵਿੱਚ। ਆ ਦੇਖੋ ਜੀ, ਇਹ ਡਿਜ਼ਾਈਨ ਦੇ ਵਿੱਚ ਕਲਰ ਡਿਜ਼ਾਈਨ ਹੋਰ ਬਹੁਤ ਆਇਆ ਇਹਦੇ ਵਿੱਚ। ਰੱਖੜੀ ਸੇਲ ਮੇਲੇ ਉੱਤੇ ਜੀ ਇਹ ਸੂਟ ਜਮਾ ਕਾਟਨ ਦੇ ਉੱਤੇ ਹੈ ਜੀ, ਇਹ ਬਿਲਕੁਲ ਕਾਟਨ ਦਾ ਕੱਪੜਾ। ਦੇਖੋ ਡਿਜ਼ਾਈਨ ਤਾਂ ਬਹੁਤ ਹੀ ਆ ਗਏ ਜੀ ਸਾਰੇ, ਬਿਲਕੁਲ ਫੈਂਸੀ ਦੁਪੱਟਾ, ਪੂਰਾ ਵੱਡਾ ਦੁਪੱਟਾ ਲੱਗਿਆ ਜੀ ਨਾਲ ਇਹਦੇ। ਸਿਰਫ ਸਾਢੇ ਪੰਜ ਸੌ ਦਾ ਕਰਤਾ ਜੀ ਇਹ ਰੱਖੜੀ ਸੇਲ ਮੇਲੇ ਦੇ ਉੱਤੇ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ ਬਿਲਕੁਲ ਕਾਟਨ ਦਾ ਸੂਟ ਹੈਗਾ, ਕਾਟਨ ਦਾ ਦੁਪੱਟਾ ਨਾਲ ਹੈਗਾ, ਮੈਚਿੰਗ ਸੂਟ ਹੈਗਾ। ਰੰਗ ਇੱਕ ਤੋਂ ਇੱਕ ਵਧੀਆ ਆਏ ਹੋਏ ਜੀ ਇਹਦੇ ਵਿੱਚ ਸਾਰੇ ਰੰਗ ਤੇ ਡਿਜ਼ਾਈਨ ਪੂਰੇ ਵਧੀਆ। ਡਾਰਕ ਕਲਰ ਵੀ ਹੈ ਜੀ, ਲਾਈਟ ਕਲਰ 'ਚ ਵੀ ਆਇਆ ਜੀ ਮਾਲ ਇਹਦੇ ਵਿੱਚ, ਡਾਰਕ ਕਲਰਾਂ 'ਚ ਵੀ ਆਇਆ ਤੇ ਲਾਈਟ 'ਚ ਵੀ ਆਇਆ ਹੋਇਆ ਜੀ ਇਹਦੇ ਵਿੱਚ। ਆਹ ਦੇਖੋ ਡਾਰਕ ਡਾਰਕ ਕਲਰਾਂ ਦੇ ਵਿੱਚ, ਜਿਵੇਂ ਕਹਿੰਦਾ ਕੁੜੀਆਂ ਕੱਪੜਿਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਬਿਲਕੁਲ ਫੈਂਸੀ, ਬਿਲਕੁਲ ਕਾਟਨ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ, ਪੂਰਾ ਖੁੱਲਾ ਵੱਡਾ ਦੁਪੱਟਾ ਜੀ ਕਾਟਨ ਦਾ ਜਮਾ ਨਾਲ, ਬਿਲਕੁਲ ਕਾਟਨ ਦਾ ਪੂਰਾ ਵੱਡਾ ਦੁਪੱਟਾ ਜੀ ਨਾਲ, ਇਹ ਫੈਂਸੀ ਦੁਪੱਟਾ ਸਿਰਫ ਸਾਢੇ ਪੰਜ ਸੌ ਦੇ ਕਰਤਾ ਜੀ ਇਹ ਰੱਖੜੀ ਸੇਲ ਵੇਲੇ ਉੱਤੇ ਸਾਢੇ ਪੰਜ ਸੌ ਦਾ ਕਰਤਾ ਜੀ ਇਹ। ਮਾਰਕੀਟ 'ਚ ਵਿਕੇ ਅੱਠ ਸੌ ਦਾ, ਵਿਕੇ ਨੌ ਸੌ ਦਾ, ਸਾਡਾ ਰੇਟ ਸਿਰਫ ਸਾਢੇ ਪੰਜ ਸੌ ਰੁਪਈਆ ਜੀ। Bhraava Di Hatti ਦੇ ਉੱਤੇ ਸਾਢੇ ਪੰਜ ਸੌ ਦੇ ਵਿੱਚ। ਰੰਗ ਇੱਕ ਤੋਂ ਇੱਕ ਵਧੀਆ ਆਏ ਹੋਏ ਸਾਰੇ ਦੇ ਵਿੱਚ, ਬਿਲਕੁਲ ਜਮਾ ਕਾਟਨ ਦਾ ਕੱਪੜਾ ਜੀ ਇਹ।
ਆ ਦੇਖੋ ਜੀ, ਹੋਰ ਇਹਦੇ ਵਿੱਚ ਮੀਡੀਅਮ ਕਲਰਾਂ ਦੇ ਵਿੱਚ ਇਹ ਵੀ ਕੁੜੀਆਂ ਕੱਤੀਆਂ ਦੀ ਕੁਆਲਿਟੀ ਹੈ ਜੀ। ਕੁੜੀਆਂ ਬਹੁਤ ਲਾਈਟ ਰੰਗ ਮੰਗਦੀਆਂ ਨੇ, ਜਿਵੇਂ ਨਾ ਲਾਈਟ ਰੰਗਾਂ ਦੇ ਵਿੱਚ, ਜਿਵੇਂ ਫੈਂਸੀ ਜਾਂ ਕੁਆਲਿਟੀ ਆਪਾਂ ਲੈਣਾ ਹੈ। ਜਮਾ ਕਾਟਨ ਹੈ ਜੀ ਕੱਪੜਾ, ਦੇਖੋ ਇਹ ਵੀ ਪੂਰੇ ਵਧੀਆ ਚੰਗੀਆਂ ਮਿੱਲਾਂ ਦੇ ਮਾਲ ਜੀ, ਪੂਰੇ ਵਧੀਆ। ਇਹ ਸ਼ਰਟ ਦਾ ਕੱਪੜਾ ਹੋ ਗਿਆ ਜਿਹਦੇ ਨਾਲ, ਤੇ ਬਾਟਮ ਤੇ ਆਹ ਦੁਪੱਟਾ ਜੀ। ਇਹ ਰੰਗਾਂ ਦੇ ਵਿੱਚ ਰੇਟ ਇਹਦਾ ਵੀ ਸਾਢੇ ਪੰਜ ਸੌ ਹੀ ਵਰਤਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ WhatsApp number ਤੋਂ ਆਪਣਾ ਹੈਲੋ ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਆ ਦੇਖੋ ਜੀ, ਕਿੰਨੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਇਹਦੇ ਵਿੱਚ। ਰੱਖੜੀ ਸੇਲ ਮੇਲੇ ਤੇ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ।